ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਜਾ ਰਹੇ ਹਾਂ ਆਰਟਿਸਟ ਸੁਖਪ੍ਰੀਤ ਸਿੰਘ ਨੂੰ ਮਿਲਣ ਲੁਧਿਆਣੇ ਉਹਨਾਂ ਦੇ ਘਰੇ। ਨਾਲ ਆਪਣੇ ਆ ਸਰ ਜੀ ਨੇ, ਖੁਦ ਆਪ ਮਹਾਪੁਰਸ਼। ਚੱਕ ਕੇ ਸਰ ਜੀ ਇੱਧਰ ਮਹਾਪੁਰਸ਼ ਜੀ।
ਮਹਾਰਾਜ।
ਇੱਕ ਆ ਬਾਈ, ਇੱਕ ਸੰਦੀਪ ਹੈ, ਕਿਉਂਕਿ ਸੰਦੀਪ ਬਾਈ ਨਹੀਂ ਝਾਕ ਸਕਦਾ ਮਗਰ।
ਝੱਕੇ ਹਾਜ਼ਰੀ ਲਾ ਲਓ।
ਸੋ ਅੱਜ ਤੁਹਾਨੂੰ ਅਸੀਂ ਦਿਖਾਵਾਂਗੇ ਇੱਕ ਆਰਟਿਸਟ ਦੀ ਲਾਈਫ, ਉਹ ਆਪਦਾ ਦਿਨਚਰਿਆ ਕਿਵੇਂ ਸਪੈਂਡ ਕਰਦਾ। ਬਾਕੀ ਦਾ ਬਲੌਗ ਰਾਹ 'ਚ। ਉਹ ਤੁਹਾਡਾ ਬਲੌਗ ਬਣਾ ਲਈਏ ਬਾਈ, ਤੁਹਾਡਾ ਬਲੌਗ ਬਣਾ ਲਈਏ ਬਾਈ।
ਹੋਰ ਨਿੱਕੇ?
ਵਧੀਆ।
ਬਚੀ ਬਚੀ ਆ ਗਿਆ ਬਾਹਰੋਂ।
ਚੜ੍ਹਦੀ ਕਲਾ ਬਾਈ, ਚੜ੍ਹਦੀ ਕਲਾ ਬਾਈ, ਆ ਗਿਆ ਬਾਈ। ਕਿੱਥੇ ਜਾ ਕੇ ਆਏ ਤੁਸੀਂ? ਪੰਜਾਬ ਤੋਂ ਕੰਨਿਆ ਕੁਮਾਰੀ ਜਾ ਕੇ ਆਏ ਮੋਟਰਸਾਈਕਲ ਤੇ?
ਕੰਨਿਆ ਕੁਮਾਰੀ।
ਮਿਲੋ ਬਈ, ਇਹੋ ਜਿਹੀਆਂ ਮਹਾਨ ਸ਼ਖਸੀਅਤਾਂ ਨੂੰ ਤੁਹਾਨੂੰ।
ਜਲੇਬੀਆਂ ਲੈ ਕੇ ਆਇਆ ਮੈਂ।
ਉਹ ਕਿੱਥੇ ਜਾਵਾਂਗੇ? ਕੰਨਿਆ ਕੁਮਾਰੀ ਦੀਆਂ ਆ ਕਿਵੇਂ ਆਈ?
ਹਾਂ।
ਪਾ ਸਕਦੇ ਬਲੌਗ 'ਚ? ਕੀ ਹੋ ਗਿਆ?
ਮੈਂ ਕਿੰਨੇ ਪਿਆ ਬੰਦੇ ਨੂੰ
ਕਿਹਦੇ ਕੋਲੇ ਸਲੀਪਿੰਗ ਬੈਗ?
ਯਾਰ ਮੈਂ ਵੀ ਬਲੈਕ ਲੈਣਾ ਸੀ, ਗਲਤ ਕਰਤਾ ਕੰਮ ਯਾਰ।
ਬਲੈਕ ਦਾ ਬਾਹਲਾ ਸੈਕਸੀ ਆ। ਸਰ ਜੀ ਕੰਨਿਆ ਕੁਮਾਰੀ ਵਾਲੇ।
ਯਾਰ ਕੋਈ ਨਾ ਤੂੰ ਹੋਰ ਹੀ ਫੋਟੋ ਮੈਂ ਖਿੱਚੀ ਯਾਰ, ਦਿਖਾ ਮੈਨੂੰ ਜੀ ਫੋਟੋ ਖਿੱਚੀ ਹੈਗੀ, ਮੇਰੀ ਫੋਟੋ ਤਾਂ ਹੈਗੀ ਜੀ। ਗੱਲ ਹੋਈ ਹੈ ਤੈਨੂੰ 1500 ਗਿਆ ਤੂੰ ਉਹਦੇ ਫੋਨ ਕਰਤਾ ਸੀ ਵਿਚਾਰੇ, ਗੱਲ ਕਰਦੇ ਕਰਦੇ ਨੇ ਮੇਰੇ ਨਾਲ, ਯਾਦ ਹੋਵੇ ਤੇਰੇ ਦਾ।
ਸ਼ਿਵਰਾਜ ਜੀ ਸਾਨੂੰ ਚਾਹ ਪਿਆ ਰਹੇ ਨੇ। ਬਾਹਲੀ ਘੈਂਟ ਵੀਡੀਓ ਬਣਦੀ ਓਏ।
ਤੇ ਮੈਂ 1500 ਦਾ ਉਹਨਾਂ ਕੋਲ ਗਿਆ ਸੀ, 1500 ਨੇ ਪਰ ਹੁਣ ਜਾਂਦੇ ਰੱਬ ਟੱਪ ਕਹਿੰਦੇ।
ਆਪਾਂ ਨੂੰ ਜ਼ਰੂਰੀ ਕੰਮ ਨਹੀਂ ਸੀ, ਇਹਨੂੰ ਜ਼ਰੂਰੀ ਕੰਮ ਸੀ ਵੀਰ, ਤੁਸੀਂ ਸਮਝਿਆ ਕਰੋ ਵੀਰ। ਕੋਈ ਜਾਂਦੇ ਜਾਂਦੇ ਕੋਈ ਵਰਡ, ਕੋਈ ਪਵਿੱਤਰ ਸ਼ਬਦ, ਕੋਈ ਸਫ਼ਰ ਦੀ ਕੋਈ ਗਿਆਨ ਦੀ ਗੱਲ ਸਾਨੂੰ ਕਰਨਾ ਚਾਹੁੰਦੇ?
ਧੰਨਵਾਦ ਬਾਈ। ਸਬਰ ਦੀ ਆਂਦੀ ਗੱਲ ਉਦੋਂ ਰਵਾਨੀ ਕਿ ਦੁਨਿਆਵੀ ਉਹਦੇ ਕਹਿਣਗੇ। ਇਹ ਕਹਿੰਦੇ ਮਿੱਤਰੋ ਕਦੇ ਸ਼ਿਵਰਾਜ ਹੈ, ਟਰੈਵਲ ਸਟੋਰੀ ਸ਼ਿਵਰਾਜ ਦੇ ਨਾਂ ਤੇ ਪੇਜ ਹੈ ਕਦੇ ਗੱਭਰੂ ਦਾ ਐਨ ਕਿਹੜੇ ਜਬ।
ਯਾਰ ਮੇਰਾ ਨਾ
ਚਾਹ ਪਾਣੀ ਪੀ ਕੇ ਸੰਗਤਾਂ ਹੋ ਗਈਆਂ ਲੁਧਿਆਣੇ ਨੂੰ ਸਿੱਧੀਆਂ। ਸਾਡੇ ਨੂੰ ਡਰਾਈਵਰ ਤੇ ਥੋੜਾ ਜਿਹਾ ਸ਼ੱਕ ਹੈਗਾ।
ਬਾਅਦ ਵੀ
ਕੀ ਚੱਕਰ ਬਣ ਗਿਆ ਸੀ ਬਈ ਪੈਟਰੋਲ ਦਾ?
ਇਹ ਨਾ ਪੈਟਰੋਲ ਆ, ਮੈਂ ਕਿਹਾ ਡੀਜ਼ਲ ਹੈ।
ਤੁਹਾਨੂੰ ਤਾਂ ਇਹ ਨਹੀਂ ਪਤਾ ਹੁੰਦਾ ਗੱਡੀ ਦਾ ਯਾਰ, ਗੱਡੀ ਦਾ ਤੁਹਾਨੂੰ ਵੀ ਦੱਸ ਦਈਏ ਅਸੀਂ, ਜਿਹੜੇ ਸਾਨੂੰ ਦੇਖ ਰਹੇ ਆ ਦਰਸ਼ਕ, ਜੇ ਤੁਹਾਨੂੰ ਨਾ ਪਤਾ ਲੱਗੇ।
ਮੰਗ ਨਹੀਂ ਗੱਡੀ।
ਆਹ ਜਿਹੜਾ ਮੀਟਰ ਹੁੰਦਾ ਨਾ, ਜੇ ਇਹ 6 ਹੋਵੇ ਤਾਂ ਗੱਡੀ ਡੀਜ਼ਲ ਹੀ ਹੁੰਦੀ ਆ, ਜੇ 8 ਜਾਂ 10 ਹੋਵੇ ਫੇਰ ਹੁੰਦੀ ਆ ਪੈਟਰੋਲ।
ਸਾਨੂੰ ਐਡੀ ਵੱਡੀ ਜਾਣਕਾਰੀ ਦੇਣੀ ਸੀ, ਬਹੁਤ ਬਹੁਤ ਧੰਨਵਾਦੀ ਹਾਂ।
ਹਾਂ, ਨਹੀਂ ਤੁਹਾਨੂੰ ਤਾਂ ਪਤਾ ਹੋਊਗਾ, ਜਿਹੜੇ ਆਪਣੇ ਕਲਾਇੰਟ ਨੇ, ਕਲਾਇੰਟ ਕਹੀ ਜਾਂਦਾ ਦਰਸ਼ਕ ਨੇ, ਉਹਨਾਂ ਨੂੰ ਨਹੀਂ ਪਤਾ ਹੁੰਦਾ।
ਸਾਨੂੰ ਨਹੀਂ ਪਤਾ ਸੀ ਪਹਿਲਾਂ ਹੀ ਮਸ਼ੀਨ ਆਪਣਾ ਹਨਾ, ਜਦੋਂ ਆਪਣੀ ਕਿਸੇ ਚੀਜ਼ ਦੀ ਲੋੜ ਹੁੰਦੀ ਹੈ, YouTube ਆਪੇ ਆਪੇ ਸਾਹਮਣੇ ਕਰ ਦਿੰਦੀ ਹੈ ਕਿਤੇ ਨਾ ਕਿਤੇ। ਆਪਾਂ ਜਦੋਂ ਆਪਾਂ ਨੂੰ ਪਤਾ ਹੁੰਦਾ ਵੀ ਆਹ ਚੀਜ਼ ਆਪਾਂ ਨੂੰ ਚਾਹੀਦੀ ਹੈ, ਲੋੜ ਪੈ ਜਾਂਦੀ ਹੈ ਕਿਤੇ ਨਾ ਕਿਤੇ।
ਉਹਨੂੰ ਕੋਈ ਮਿਲੀ ਚੀਜ਼ ਲਾਈ ਉਧਰ ਬਣਾਇਆ ਚੋਰੀ ਵੀ ਹੋ ਗਿਆ ਗਾੜੀਆਂ ਬਹੁਤ ਵਧੀਆ ਹੁਣ ਗਾੜੀਆਂ ਉਹ ਤਾਂ ਬੰਦ ਹੁੰਦਾ ਤੇ ਜਾਣਾ।
ਉਹਦੇ 'ਚ ਆਏਂ ਹੈ ਜੀ ਵੀ ਸਭ ਤੋਂ ਵੱਧ ਪਿੰਡ।
ਤੇ ਫਿਰ ਮੇਰੇ ਚਾਚਾ ਜੀ ਨੇ ਫਿਰ ਤਾਂ ਕਹਿੰਦੇ ਹੋਰ ਕੀ ਕਰਨਾ।
ਬਈ ਆ ਜਾਓ, ਕੋਈ ਨਹੀਂ, ਵੀਡੀਓ ਜੀ।
ਆਹ ਫਿਰ ਕੱਲ ਦਿਨੇ ਦੇਖਿਆ ਜਾ ਸਕਦਾ, ਫਿਲਹਾਲ ਜਿਹੜੀ ਹੁਣ ਦੀ ਫੋਟੋ ਆ। ਆ ਜਾਓ ਫਟਾਫਟ, ਪਹਿਲਾਂ ਚੱਲ ਲਈਏ।
ਦੱਸਿਓ ਬਈ ਇਹਦੇ ਬਾਰੇ ਮਾੜਾ ਜਿਹਾ।
ਪੇਂਡੂ ਸੱਭਿਅਤਾ ਦਾ ਅਜਾਇਬ ਘਰ ਆ ਜੀ PAU ਚ। ਸੋ ਇਹ ਡਾਕਟਰ ਰੰਧਾਵਾ ਜੀ ਦੀ ਇੱਕ ਤਰ੍ਹਾਂ ਨਾਲ ਕਹ ਲਓ ਉਹਨਾਂ ਦੀ ਰੂਹ ਆ ਇਹ। ਜਿਵੇਂ ਸ਼ਾਹਜਹਾਨ ਨੂੰ ਮੁਮਤਾਜ਼ ਆਪਾਂ ਕਹਿੰਦੇ ਆ ਵੀ ਤਾਜ ਮਹਿਲ ਨਾਲ ਜਾਣਿਆ ਜਾਂਦਾ, ਡਾਕਟਰ ਮਹਿੰਦਰ ਸਿੰਘ ਰੰਧਾਵਾ ਜਿਨ੍ਹਾਂ ਨੇ ਯੂਨੀਵਰਸਿਟੀ ਨੂੰ ਸੈੱਟ ਕੀਤਾ, ਲਾਇਬ੍ਰੇਰੀਆਂ ਬਣਾਈਆਂ, ਸਭ ਕੁਝ ਕੀਤਾ ਉਰੇ ਲੁਧਿਆਣੇ, ਉਹਨਾਂ ਨੇ ਡੈਨਮਾਰਕ ਦੀ ਕੋਈ 800 ਸਾਲ ਪੁਰਾਣੀ ਜ਼ਿੰਦਗੀ ਦੇਖ ਕੇ ਇਹ ਸੋਚਿਆ ਸੀ ਵੀ ਆਪਾਂ 100 ਕੁ ਸਾਲ ਦੀ ਤਾਂ ਸੰਭਾਲ ਲਈਏ। ਸੋ ਇਹ ਮਿਊਜ਼ੀਅਮ ਉਹਨਾਂ ਨੇ ਬੜੇ ਵਧੀਆ ਕਾਰੀਗਰ ਬੁਲਾਏ, ਉਹਨਾਂ ਨੂੰ ਬੜਾ ਸੋਹਣਾ ਪੇ ਕੀਤਾ। ਅੰਦਰੋਂ ਦੇਖਣ ਵਾਲਾ ਜੀ ਇਹ, ਆਪਾਂ ਫੇਰ ਕਦੇ ਦੇਖਾਂਗੇ, ਪਰ ਇਹ ਕਮਾਲ ਹੈ ਜੀ।
Thank you ਬਈ।
ਹਾਂ, PAU home science ਚ ਹੈ ਜੀ ਇਹ ਪੇਂਡੂ ਸੱਭਿਅਤਾ ਦਾ ਅਜਾਇਬ ਘਰ। ਅੰਦਰ ਇਹਦੇ ਬਹੁਤ ਸੋਹਣਾ ਮਾਹੌਲ ਆ, ਪੁਰਾਣਾ ਪੰਜਾਬ ਦਿਖਦਾ। ਸਾਰਾ ਕੂੜਾ ਨਾਲ ਦੀ ਨਾਲ ਆਪਣੇ ਬੈਗ ਦੀ ਸਾਈਡ ਪਾਕਟ ਜਾਂ ਉਹਨਾਂ ਦੀ ਆਪਣੀ ਇੱਕ ਲਾਈ ਹੋਈ ਆ, ਉਹ ਪਾਈ ਜਾਂਦੀ ਆ। ਆਪਣੇ ਹੀ ਘਰੇ ਕੂੜਾ ਲੈ ਕੇ ਜਾਂਦੇ ਆ।
ਉੱਥੇ ਕੋਚੀ ਸੀਗੇ ਅਸੀਂ। ਕੋਚੀ ਦੇ ਨਾ ਮੰਨ ਕੇ ਚੱਲੋ ਵੀ ਜਦੋਂ ਕੋਚੀ ਦੇ ਕੋਲੇ ਪੈਂਦਾ ਹੈਗਾ ਤ੍ਰਿਪੁੰਤਰਾ, ਤ੍ਰਿਪੁੰਤਰਾ ਬਾਏ ਬੱਸ 8 ਰੁਪਏ ਲੱਗਦੇ ਹੈਗੇ।
ਹਾਂ, ਠੀਕ ਹੈ ਜੀ।
ਤੇ ਉੱਥੇ ਆ ਕੇ ਨਾ ਬੱਸ ਸਟੈਂਡ ਦੇ ਬਿਲਕੁਲ ਜਮਾ ਜਸਟ ਸਾਹਮਣੇ ਇੱਕ ਬੜਾ ਸੋਹਣਾ ਮੰਦਿਰ ਹੈ ਜੀ।
ਹਾਂਜੀ, ਅੱਛਾ,
ਮੈਂ ਤੁਹਾਨੂੰ ਫੋਟੋਆਂ ਦਿਖਾਊਂਗਾ। ਮੰਦਿਰ ਉਹਦੇ ਚਾਰ ਚੁਫੇਰੇ ਵੈਸੇ ਤਾਂ ਸਾਰੇ ਕੇਰਲਾ ਦੇ ਮੰਦਰਾਂ ਚਾਰ ਚੁਫੇਰੇ ਦੀਵੇ ਹੁੰਦੇ, ਜਿਹੜਾ ਉਹ ਨਾਰੀਅਲ ਦੇ ਤੇਲ ਵਾਲਾ ਕਨਸੈਪਟ ਹੈ, ਧੂੰਏਂ 'ਚ ਸੁਗੰਧੀ ਨਾਰੀਅਲ ਦੇ ਤੇਲ ਦੀ, ਉਹ ਕਿੱਡਾ ਸੋਹਣਾ ਕਨਸੈਪਟ ਹੈ ਨਾ।
ਹਾਂ ਹਾਂ ਹਾਂਜੀ।
ਉਹ ਮੰਨ ਕੇ ਚੱਲੋ ਵੀ ਮੈਂ ਦੇਖਣਾ ਸੀਗਾ, ਮੈਂ ਕਿਹਾ ਯਾਰ ਦੀਵੇ ਕਦੋਂ ਜਗਦੇ, ਮੇਰੇ ਕਿਉਰਿਓਸਿਟੀ ਸੀ। ਮੈਂ ਉਹ ਪੁੱਛ ਲਿਆ ਸੀ, ਮੈਂ ਕਿਹਾ ਵੀ ਇਹ ਦੀਵੇ ਕਦੋਂ ਜਗਦੇ ਆ? ਕਹਿੰਦੇ ਸ਼ਾਮ ਨੂੰ ਜਗਦੇ ਆ। ਮੈਂ ਕਿਹਾ ਵੀ ਚੱਲ ਉਹ ਕਰਾਂਗੇ। ਮੈਂ ਗੇੜੇ ਕੱਢਦਾ ਕੱਢਦਾ ਉੱਥੇ ਜੀ ਤੇ ਮੈਂ ਤਾਂ ਨਾ ਪੰਜ ਸੱਤ ਫੋਟੋਆਂ।
ਇਹ ਮੇਰਾ ਬੇਟਾ ਬਣਾ ਰਿਹਾ, ਵਿੱਚ ਹੀ ਛੱਡਤੀ ਉਹਨੇ ਪੜ੍ਹਾਈ ਕਰਕੇ। ਇਹ ਯੂਟਾ 'ਚ ਨਾ ਕੋਈ ਰੌਕਸ 'ਚੋਂ ਵਾਟਰਫਾਲ ਡਿੱਗਦਾ,
ਹੈਲੋ,
ਅੱਛਾ ਜੀ।
ਕੇਸਰ ਬਣਾ ਰਿਹਾ। ਉਹ ਵਿੱਚੇ ਰੋਕਦਾ ਉਹਨੂੰ ਵੀ ਪੇਪਰ ਦੇ ਲਾ, ਫੇਰ ਪੂਰਾ ਕਰੀ ਇਹਨੂੰ।
ਮੈਂ ਕਿਹਾ ਜੇ ਤੁਸੀਂ ਆਉਣਾ ਤਾਂ ਸੁੱਖੇ ਨੂੰ ਲਿਆਓ ਫਿਰ ਉੱਥੇ ਬਠਿੰਡੇ, ਇੱਧਰੋਂ ਮੈਂ ਲੈ ਆਊਂ। ਹਾਂਜੀ।
ਫਿਰ ਆਹ ਆਊਟਲਾਈਨ ਹੁੰਦੀ ਹੈ ਨਾ, ਇਹ ਥੋੜ੍ਹਾ ਜਿਹਾ ਮਿਕਸ ਹੁੰਦਾ ਚਿੱਟੇ ਤੇ ਕਾਲੇ ਦੇ ਵਿੱਚ।
ਹੂੰ ਹੂੰ।
ਇਹਨੂੰ ਕਲੀਅਰ ਕੱਟ ਐ ਨਹੀਂ ਬਣਾਉਣਾ ਬਿਲਕੁਲ ਐ ਨਾ, ਇਹਨੂੰ ਮਾੜਾ ਮਾੜਾ ਮਿਕਸ ਬਣਾਉਣਾ ਹੈ
ਅੱਛਾ, ਸੌਂ ਗਿਆ ਬੇਟਾ? ਹੌਲੀ ਹੌਲੀ ਬੋਲਦੇ ਹੋ। ਚਲੋ ਠੀਕ ਹੈ ਜੀ।
ਐ ਵੀ ਇਹ ਲਾਈਨ ਕੰਬਦੀ ਕੰਬਦੀ ਲਾਈਨ ਮਿਕਸਚਰ ਹੋਵੇ।
ਹੋ ਕੋਈ ਡਾਲੀਆਂ ਚੋਂ ਲੰਘਿਆ ਹਵਾ ਬਣ ਕੇ, ਅਸੀਂ ਰਹਿ ਗਏ ਬਿਰਖ ਵਾਲੀ ਹਾ ਬਣ ਕੇ। ਪੈੜਾਂ ਤੇਰੀਆਂ ਦੇ ਤੀਕ ਦੂਰ ਦੂਰ ਮੇਰੇ ਪੱਤੇ ਡਿੱਗੇ, ਮੇਰੀਆਂ ਬਹਾਰਾਂ ਦਾ ਗੁਨਾਹ ਬਣ ਕੇ, ਅਸੀਂ ਰਹਿ ਗਏ ਬਿਰਖ ਵਾਲੀ ਹਾ ਬਣ ਕੇ। ਦੁਬਾਰਾ ਗਾਉਣਾ ਪੈਣਾ ਇਹ।